ਸਤਿ ਸ਼੍ਰੀ ਅਕਾਲ ਦੋਸਤੋ। ਪੰਥਕ ਪੋਲਿਟਿਕਸ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਜਿਹਦੇ ਬਾਬਤ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੇ ਜਿਹੜਾ ਬਾਗੀ ਧੜੇ ਦੇ ਵੱਲੋਂ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੇ ਜਾ ਕੇ ਕੁਝ ਜਿਹੜੀਆਂ ਗੱਲਾਂ ਉੱਥੇ ਰੱਖੀਆਂ ਗਈਆਂ ਸੀਗੀਆਂ ਤੇ ਉਹਨਾਂ ਨੇ ਮੁਆਫੀ ਵੀ ਮੰਗੀ ਸੀਗੀ ਕਿ ਅਸੀਂ ਵੀ ਇਹਨਾਂ ਸਾਰੀਆਂ ਗਲਤੀਆਂ ਦੇ ਵਿੱਚ ਖੁਦ ਸ਼ਾਮਲ ਆ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਸਪਸ਼ਟੀਕਰਨ ਮੰਗਿਆ ਗਿਆ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਤੇ ਨਾਲ ਦੀ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਪ੍ਰਧਾਨ ਤੋਂ, ਤੇ ਦੋਹਾਂ ਦੇ ਵੱਲੋਂ ਹੀ ਜਿਹੜੇ ਆ ਧਾਮੀ ਸਾਹਿਬ ਆ ਉਹਨਾਂ ਦੇ ਵੱਲੋਂ ਵੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਉਹਨਾਂ ਨੇ ਜਾ ਕੇ ਆਪਣਾ ਸਪਸ਼ਟੀਕਰਨ ਜਿਹੜਾ ਪੱਤਰ ਆ ਉਹ ਦੇ ਦਿੱਤਾ ਆ ਜਿਹੜਾ ਜਥੇਦਾਰ ਸਾਹਿਬ ਨੂੰ। ਜਥੇਦਾਰ ਸਾਹਿਬ ਤੁਹਾਨੂੰ ਪਤਾ ਇਸ ਤੋਂ ਪਹਿਲਾਂ ਜਿਹੜਾ ਵਿਦੇਸ਼ ਦੇ ਵਿੱਚ ਸੀਗੇ ਤੇ ਉਹ ਜਿਹੜਾ ਉਹਨਾਂ ਦੀ ਜਦੋਂ ਹੁਣ ਉਹ ਪਰਤੇ ਨੇ ਵਾਪਸ ਪੰਜਾਬ ਦੇ ਵਿੱਚ ਤੇ ਇਹ ਜਿਹੜੇ ਸਪਸ਼ਟੀਕਰਨ ਪੱਤਰ ਉਹਨਾਂ ਨੂੰ ਦਿੱਤੇ ਗਏ ਨੇ, ਜਿਹਦੇ ਬਾਬਤ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghubir singh ਨੇ ਜਿਹੜੀ ਪੱਤਰਕਾਰਾਂ ਦੇ ਨਾਲ ਸੰਖੇਪ ਗੱਲਬਾਤ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਬੁਲਾ ਕੇ ਉਹਦੇ ਵਿੱਚ ਜਿਹੜਾ ਇਹਨਾਂ ਜਿਹੜੇ ਸਪਸ਼ਟੀਕਰਨ ਪੱਤਰ ਦਿੱਤੇ ਗਏ ਨੇ ਇਹਨਾਂ ਦੇ ਉੱਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਸੋ ਇਹ ਤੁਹਾਨੂੰ ਪਤਾ ਕਿ ਜਿਹੜੇ ਬਾਗੀ ਧੜਾ ਆ ਉਹਨਾਂ ਦੇ ਵੱਲੋਂ ਉਹਨਾਂ ਨੇ ਜਾ ਕੇ ਅਕਾਲ ਤਖਤ ਸਾਹਿਬ ਤੇ ਜਿਹੜੀਆਂ ਕੁਝ ਗੱਲਾਂ ਰੱਖੀਆਂ ਸੀਗੀਆਂ, ਜਿਹਦੇ ਵਿੱਚੋਂ ਇੱਕ ਤਾਂ ਜਿਹੜਾ ਬੇਅਦਬੀ ਦੀ ਘਟਨਾ ਸੀਗੀ ਉਹਨੂੰ ਲੈ ਕੇ ਉਹਨਾਂ ਨੇ ਕਿਹਾ ਸੀਗਾ, ਫਿਰ ਜਿਹੜਾ ਸੌਦਾ ਸਾਧ ਨੂੰ ਮੁਆਫੀ ਦੇਣ ਦਾ ਮਸਲਾ ਸੀਗਾ ਉਹਨੂੰ ਲੈ ਕੇ ਉਹਨਾਂ ਨੇ ਜਿਹੜਾ ਉਹਦੇ ਵਿੱਚ ਉਸ ਪੱਤਰ ਦੇ ਵਿੱਚ ਗੱਲ ਲੈ ਕੇ ਆਂਦੀ ਸੀਗੀ। ਨਾਲ ਦੀ ਨਾਲ ਜਿਵੇਂ ਸਮੇਧ ਸੈਣੀ ਨੂੰ ਜਿਹੜਾ ਡੀਜੀਪੀ ਲਗਾਇਆ ਗਿਆ, ਉਹ ਸਾਰੀਆਂ ਗੱਲਾਂ ਉਹਨਾਂ ਨੇ ਉਸ ਪੱਤਰ ਦੇ ਵਿੱਚ ਇਨਕਲੂਡ ਕੀਤੀਆਂ ਸੀਗੀਆਂ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਵੀ ਮੰਨਦੇ ਹਾਂ ਕਿ ਅਸੀਂ ਵੀ ਇਹਨਾਂ ਗਲਤੀਆਂ ਦੇ ਭਾਗੀਦਾਰ ਸੀਗੇ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਜਾਂ ਬਾਅਦ ਵਿੱਚ ਜਿਹੜੀਆਂ ਇੰਟਰਵਿਊਜ਼ ਵਗੈਰਾ ਮੈਂ ਉਹਨਾਂ ਦੀਆਂ ਵੇਖੀਆਂ ਵਡਾਲਾ ਸਾਹਿਬ ਦੀ ਜਾਂ ਬਾਕੀ ਲੀਡਰਾਂ ਦੀ ਕਿ ਸਾਡੀ ਕਿੰਨੀ ਕੁ ਚੱਲਦੀ ਸੀ, ਪਰ ਉਹਨਾਂ ਨੇ ਇਹ ਕਿਤੇ ਨਾ ਕਿਤੇ ਮੰਨਿਆ ਜ਼ਰੂਰ ਕਿ ਅਸੀਂ ਵੀ ਉਸ ਸਮੇਂ ਸਰਕਾਰ ਦਾ ਹਿੱਸਾ ਸੀਗੇ ਤੇ ਸਾਡਾ ਵੀ ਜਿਹੜਾ ਵੀ ਅਸੀਂ ਵੀ ਆਪਣੀ ਗਲਤੀ ਕਬੂਲਦੇ ਆ। ਇਹਨਾਂ ਨੂੰ ਇਹਨਾਂ ਗਲਤੀਆਂ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਤੇ ਬਾਕੀ ਅਕਾਲੀ ਦਲ ਦੇ ਲੀਡਰ ਪਹਿਲਾਂ ਵੀ ਜਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ ਨੇ, ਪਰ ਉਦੋਂ ਇਹਨਾਂ ਨੇ ਬਾਕੀ ਜਿਹੜਾ ਇੱਕ ਜਨਰਲੀ ਗਲਤੀਆਂ ਦੇ ਲਈ ਜਿਹੜਾ ਮੁਆਫੀ ਦੀ ਗੱਲ ਕੀਤੀ ਸੀਗੀ। ਫਿਰ ਇਹਨਾਂ ਨੇ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਦੇ ਉੱਤੇ ਵੀ ਜਿਹੜਾ ਮੁਆਫੀ ਦੀ ਗੱਲ ਕੀਤੀ। ਪਰ ਹੁਣ ਇਹਦੇ ਵਿੱਚ ਕੀ ਵੱਖਰਾ ਹੋ ਸਕਦਾ ਇਸ ਸਮੇਂ? ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਜਿਹੜਾ ਤਵਾਰੀਖੀ ਇੱਕ ਜਿਹੜੀ ਆ ਇਹਨਾਂ ਦੇ ਵਿੱਚ ਜਿਹੜੀ ਦਰਾੜ ਆਈ ਆ ਉਹਦਾ ਉਹਨੂੰ ਸਾਹਮਣਾ ਆ, ਕਿਉਂਕਿ ਟੌਹੜਾ ਸਾਹਿਬ ਦੇ ਸਮੇਂ ਵੀ ਜਿਹੜਾ ਇਸ ਤਰੀਕੇ ਦੀਆਂ ਜਿਹੜੀਆਂ ਅਸੀਂ ਅਕਾਲੀ ਦਲ ਦੇ ਵਿੱਚ ਜਿਹੜੀ ਆ ਪਾਟੋ ਧਾੜ ਦੇ ਸੀਨ ਵੇਖਦੇ ਰਹੇ ਹਾਂ, ਪਰ ਕਿਉਂਕਿ ਟੌਹੜਾ ਸਾਹਿਬ ਖੁਦ ਵੀ ਆਪਣੇ ਆਪ ਨੂੰ ਜਾਂ ਜ਼ਿਆਦਾ ਉਹਨਾਂ ਨੇ ਇੱਕ ਧਾਰਮਿਕ ਪਾਸੇ ਵਾਲੇ ਲੀਡਰ ਮੰਨਿਆ ਜਾਂਦਾ ਸੀਗਾ। ਹੁਣ ਜਿਹੜਾ ਸਿਆਸੀ ਇਹ ਆਗੂ ਨੇ ਇਹਨਾਂ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਪਤਾ ਇੱਕ ਪਾਸਾ ਇੱਕ ਪਾਸੇ ਹੋ ਗਿਆ ਤੇ ਦੂਜਾ ਪਾਸਾ ਇੱਕ ਪਾਸੇ ਹੋ ਗਿਆ। ਸੋ ਇਹ ਹੁਣ ਜਿਹੜੀ ਫਾਈਟ ਆ ਸਰਦਾਰ ਸੁਖਬੀਰ ਸਿੰਘ ਬਾਦਲ ਕੀ ਇਹ ਪਹਿਲਾਂ ਤਾਂ ਹੁਣ ਇਹ ਜਿਹੜਾ ਸਪਸ਼ਟੀਕਰਨ ਪੱਤਰ ਆ ਇਹਦੇ ਵਿੱਚ ਉਹ ਕੀ ਕਹਿ ਕੇ ਆਏ ਨੇ ਤੇ ਇਸ ਤੋਂ ਬਾਅਦ ਜਿਹੜਾ ਪੰਜ ਸਿੰਘ ਸਾਹਿਬਾਨ ਆ ਉਹ ਕੀ ਫੈਸਲਾ ਕਰਦੇ ਨੇ, ਇਹ ਬਹੁਤ ਜਿਹੜਾ ਅਹਿਮ ਰਹਿਣਾ। ਤੇ ਇਹਦੇ ਨਾਲ ਨਾਲ ਇਸ ਤੋਂ ਬਾਅਦ ਕਹਿ ਲਓ ਕਿ ਜਿਹੜਾ ਸਿੱਖ ਸਿਆਸਤ ਦੇ ਵਿੱਚ ਜਿਹੜਾ ਇੱਕ ਇਹ ਇਸ ਸਮੇਂ ਬਹੁਤ ਲੰਬਾ ਸਮਾਂ ਸਾਡੇ ਖੜੋਤ ਰਹੀ ਆ, ਇੱਕ ਵੈਕਿਊਮ ਰਿਹਾ ਲੀਡਰਸ਼ਿਪ ਦਾ। ਹੁਣ ਉਸ ਲੀਡਰਸ਼ਿਪ ਦੇ ਵੈਕਿਊਮ ਨੂੰ ਭਰਨ ਦੇ ਲਈ ਜਿਹੜੀ ਆ ਜਹਿਦ ਚੱਲ ਰਹੀ ਆ, ਜਿਹਦੇ ਵਿੱਚ ਜੇਕਰ ਤੁਸੀਂ ਦੇਖੋ ਤਿੰਨ ਧੜੇ ਨੇ ਇਸ ਸਮੇਂ, ਤਿੰਨ ਰੱਖ ਲਓ ਜਾਂ ਚਾਰ ਰੱਖ ਲਓ, ਮੋਸਟਲੀ ਤਿੰਨ ਮੈਂ ਇਸ ਕਰਕੇ ਕਹਿ ਰਿਹਾ, ਇੱਕ ਤਾਂ ਦੋ ਧੜੇ ਤਾਂ ਅਕਾਲੀ ਦਲ ਦੇ ਹੋ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ ਤੇ ਦੂਜਾ ਆਪਾਂ ਕਹਿ ਲਈਏ ਵਡਾਲਾ ਸਾਹਿਬ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ ਜ਼ਿਆਦਾ ਨੁਮਾਇੰਦਗੀ ਦੇ ਵਿੱਚ, ਜਾਂ ਕਹਿ ਲਓ ਕਿ ਬੀਬੀ ਜਗੀਰ ਕੌਰ ਵੀ ਆ, ਚੰਦੂ ਮਾਜਰਾ ਸਾਹਿਬ ਆ, ਜਾਂ ਜਿਹਨੂੰ ਆਪਾਂ ਆਮ ਤੌਰ ਤੇ ਬਾਗੀ ਧੜਾ ਕਹਿ ਦਈਦਾ। ਸੋ ਇੱਕ ਉਹ ਹੋ ਗਿਆ। ਤੀਸਰੇ ਪਾਸਿਓਂ ਜਿਹੜੇ ਭਾਈ amritpal singh ਹੁਣੀ ਆ, ਉਹ ਉਹਨਾਂ ਦਾ ਇੱਕ ਧੜਾ ਬਣਦਾ ਜਾ ਰਿਹਾ, ਕਿਉਂਕਿ ਸਰਦਾਰ ਸਰਬਜੀਤ ਸਿੰਘ ਉਹਨਾਂ ਨੇ ਖੁਦ ਹੀ ਜਿਹੜਾ ਆਪਣੇ ਆਪ ਨੂੰ ਉਹਨਾਂ ਨੇ ਜੋੜ ਲਿਆ ਭਾਈ amritpal singh ਉਹਨਾਂ ਦੇ ਨਾਲ, ਤੇ ਉਹਨਾਂ ਨੇ ਬਾਰ-ਬਾਰ ਇਹ ਗੱਲ ਕਹੀ ਆ ਕਿ ਜਦੋਂ ਭਾਈ ਅੰਮ੍ਰਿਤਪਾਲ ਹੁਣੀ ਉਹ ਬਾਹਰ ਜੇਲ੍ਹ ਤੋਂ ਆਉਣਗੇ ਜਾਂ ਉਹ ਮੈਨੂੰ ਕੋਈ ਜਿਹੜਾ ਕਹਿਣਗੇ ਕੁਛ ਕਿ ਤੁਸੀਂ ਪਾਰਟੀ ਬਣਾਓ, ਫਿਰ ਅਸੀਂ ਉਸ ਪਾਸੇ ਨੂੰ ਚੱਲ ਸਕਦੇ ਹਾਂ। ਉਹਨਾਂ ਦੇ ਦੋ ਮੈਂਬਰ ਆਫ ਪਾਰਲੀਮੈਂਟ ਨੇ, ਕਾਫੀ ਜ਼ਿਆਦਾ ਵੋਟਾਂ ਉਹਨਾਂ ਨੇ ਦੋਨਾਂ ਨੇ ਹਾਸਲ ਕੀਤੀਆਂ। ਭਾਈ amritpal singh ਨੂੰ ਤਾਂ ਕਾਫੀ ਜ਼ਿਆਦਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਵੋਟ ਹਾਸਲ ਉਹਨਾਂ ਨੂੰ ਹੋਈ ਆ। ਸੋ ਇੱਕ ਅਲੱਗ ਜਿਹੜਾ ਧੜੇ ਦੇ ਵਾਂਗੂ ਪੇਸ਼ ਆ ਰਹੇ ਨੇ। ਬਾਕੀ ਹੋਰ ਕਈ ਜਿਹੜੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਆ, ਸਰਦਾਰ ਜਸਵੀਰ ਸਿੰਘ ਰੋਡੇ ਆ, ਉਹਨਾਂ ਨੂੰ ਵੀ ਉਹ ਵੀ ਕਿਹਾ ਜਾ ਰਿਹਾ ਕਿ ਉਹ ਵੀ ਇਸ ਤਰੀਕੇ ਦੀਆਂ ਗੱਲਾਂ ਕਰ ਰਹੇ ਨੇ। ਉਹ ਜਿਹੜੇ ਰਾਜਦੇਵ ਸਿੰਘ ਖਾਲਸਾ ਹੋਣੀ, ਹਾਲਾਂਕਿ ਭਾਈ amritpal singh ਉਹਨਾਂ ਦੇ ਵਕੀਲ ਨੇ, ਉਹ ਵੀ ਜਸਵੀਰ ਸਿੰਘ ਰੋਡੇ ਉਹਨਾਂ ਨੂੰ ਜਿਹੜਾ ਅਗਵਾਈ ਦੀ ਗੱਲ ਕਹਿ ਰਹੇ ਨੇ। ਸੋ ਇੱਕ ਉਹ ਵੀ ਆ ਜਿਹੜਾ ਧੜਾ। ਸੋ ਇਹ ਤਿੰਨ ਚਾਰ ਜਿਹੜੇ ਗਰੁੱਪ ਨੇ, ਤੇ ਪਹਿਲਾਂ ਇਦਾਂ ਹੁੰਦਾ ਸੀ ਕਿ ਜਿਹੜੇ ਚਾਹੇ ਦਲ ਖਾਲਸਾ ਸੀ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲਾ ਗਰੁੱਪ ਆ, ਇਹ ਜਿਹੜੇ ਸੀਗੇ ਇਹਨਾਂ ਦੇ ਕੋਲ ਉਨੀ ਤਾਕਤ ਨਹੀਂ ਹੁੰਦੀ ਸੀ ਜਿੰਨੀ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਕਹਿ ਲਓ ਕਿ ਉਦੋਂ ਜਿਹੜਾ ਅਕਾਲੀ ਦਲ ਬਾਦਲ ਸੀਗਾ ਇਹਨਾਂ ਦੇ ਕੋਲ ਸੀ, ਕਿਉਂਕਿ ਲਗਾਤਾਰ ਇਹ ਸੱਤਾ ਦੇ ਵਿੱਚ ਰਹੇ ਨੇ ਤੇ ਉਸ ਤੋਂ ਬਾਅਦ ਵੀ ਕਾਫੀ ਜ਼ਿਆਦਾ ਤਾਕਤਵਰ ਰਹੇ ਨੇ। ਪਰ ਪਿਛਲੇ ਤਕਰੀਬਨ ਇੱਕ ਦਹਾਕੇ ਤੋਂ ਇਹਨਾਂ ਦੀ ਜਿਹੜੀ ਆ ਤਾਕਤ ਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਆ। ਉਹ ਆਪਾਂ ਇੱਕ ਅਲੱਗ ਵਿਸ਼ਾ ਕਿਸੇ ਦਿਨ ਫੇਰ ਆਪਾਂ ਗੱਲਬਾਤ ਉਸ ਤੇ ਕਰਾਂਗੇ, ਤੇ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਕਮੈਂਟ ਦੇ ਜ਼ਰੀਏ ਕਿ ਤੁਸੀਂ ਕੀ ਸੋਚਦੇ ਹੋ, ਕਿਉਂਕਿ ਮੈਂ ਕਿਸੇ ਦਿਨ ਆਪਾਂ ਇਹਦੇ ਤੇ ਗੱਲ ਕਰਦੇ ਹਾਂ ਕਿ ਜਿਹੜਾ ਅਕਾਲੀ ਦਲ ਨੂੰ ਐਕਚੁਅਲੀ ਜਿਹੜਾ ਇਨ ਮਾਈ ਓਪੀਨੀਅਨ ਇਹਨਾਂ ਨੂੰ ਜਿਹੜਾ ਮੇਨ ਖੋਰਾ ਲੱਗਾ ਨਾ, ਉਹ ਸੋਸ਼ਲ ਮੀਡੀਆ ਆਉਣ ਤੋਂ ਬਾਅਦ। ਇਹਨਾਂ ਦੀ ਉਦੋਂ ਸਰਕਾਰ ਸੀ, ਇੱਕ ਦਹਾਕਾ ਲਗਾਤਾਰ ਇਹਨਾਂ ਦੀ ਸਰਕਾਰ ਸੀ, ਤੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਇੱਕ ਰਿਜ਼ੈਂਟਮੈਂਟ ਸੀਗੀ ਉਹ ਸਾਰੀ ਇਹਨਾਂ ਦੇ ਖਿਲਾਫ ਨਿਕਲੀ, ਤਾਂ ਉਹਦੀ ਕਿਤੇ ਨਾ ਕਿਤੇ ਇਸੇ ਹੀ ਚੱਲਦਿਆਂ ਅਕਾਲੀ ਦਲ ਦੀ ਜਿਹੜੀ ਮੁਖਾਲਫਤ ਸੀਗੀ ਇਹਦੇ ਵਿੱਚੋਂ ਜਿਹੜੀ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ। ਇਸੇ ਕਰਕੇ ਆਮ ਆਦਮੀ ਪਾਰਟੀ ਤੁਸੀਂ ਦੇਖ ਲਓ ਉਦੋਂ ਦੀਆਂ ਅਕਾਲੀ ਦਲ ਦੀਆਂ ਜਿਹੜੀਆਂ ਸੀਟਾਂ ਉਹਨਾਂ ਦੇ ਵਿੱਚ ਕਮੀ ਹੋਣੀ ਸ਼ੁਰੂ ਹੋ ਗਈ, ਜਾਂ ਉਹਨਾਂ ਦੀਆਂ ਵੋਟ ਜਿਹੜਾ ਬੈਂਕ ਸੀਗਾ ਉਹ ਬਹੁਤ ਘਟ ਗਿਆ, ਆਮ ਆਦਮੀ ਪਾਰਟੀ ਬਹੁਤ ਉੱਤੇ ਚਲੇ ਗਈ। ਤੇ ਇਹਦਾ ਇੱਕ ਬਹੁਤ ਵੱਡੀ ਵਜ੍ਹਾ ਇਹ ਵੀ ਸੀਗੀ ਕਿ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵੀ ਜਾਂ ਜਿਹੜਾ ਪਹਿਲਾਂ ਬਾਹਰੋਂ ਕਾਫੀ ਜਿਹੜੇ ਆ ਪੰਜਾਬੀ ਡਾਇਸਪੋਰਾ ਜਾਂ ਸਿੱਖ ਡਾਇਸਪੋਰਾ ਦੀ ਸਪੋਰਟ ਮਿਲਦੀ ਸੀਗੀ, ਉਹ ਸਾਰੀ ਸਪੋਰਟ ਵੀ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਸ਼ਿਫਟ ਹੋ ਗਈ। ਸੋ ਇਹ ਇੱਕ ਵੈਸੇ ਅਲੱਗ ਵਿਸ਼ਾ ਕਿ ਇਹਨਾਂ ਨੂੰ ਕਿੱਦਾਂ ਇਹ 5-10 ਸਾਲ ਦੇ ਵਿੱਚ ਇਹ ਹੇਠਾਂ ਨੂੰ ਆਏ ਨੇ, ਇੱਥੇ ਵੀ ਕਿਤੇ ਗੱਲ ਕਰਾਂਗੇ। ਪਰ ਜੇਕਰ ਆਪਾਂ ਹੁਣ ਦੀ ਗੱਲ ਕਰੀਏ ਤਾਂ ਸੋ ਇਹ ਪਹਿਲਾਂ ਕਿਉਂਕਿ ਬਹੁਤ ਜ਼ਿਆਦਾ ਤਾਕਤਵਰ ਹੁੰਦੇ ਸੀਗੇ ਜਿਹੜੇ ਦੂਸਰੇ ਗਰੁੱਪ ਸੀਗੇ, ਜਿਨ੍ਹਾਂ ਨੂੰ ਕਈ ਵਾਰ ਰੈਡੀਕਲ ਗਰੁੱਪਸ ਵੀ ਕਹਿ ਦਿੱਤਾ ਜਾਂਦਾ, ਸੋ ਉਹ ਇੱਕ ਉਨੀ ਜ਼ਿਆਦਾ ਉਹਨਾਂ ਦੇ ਕੋਲ ਮਕਬੂਲੀਅਤ ਵੀ ਹੈ ਨਹੀਂ ਸੀ, ਇੰਨੀ ਜ਼ਿਆਦਾ ਤਾਕਤ ਵੀ ਹੈ ਨਹੀਂ ਸੀ। ਬਹੁਤ ਵਾਰ ਕਹਿ ਦਿੱਤਾ ਜਾਂਦਾ ਕਿ ਪੰਜਾਬ ਦੇ ਵਿੱਚ ਤਾਂ ਜਿਹੜੇ ਇੰਨੇ ਅਕਾਲੀ ਦਲ ਨੇ ਕਿ ਬਹੁਤ ਸਾਰੇ ਕਈ ਵਾਰ ਤਾਂ ਇੱਕ ਕਾਰ ਦੇ ਵਿੱਚ ਹੀ ਆ ਜਾਂਦੇ ਨੇ ਵੀ ਇੰਨੀਆਂ ਜ਼ਿਆਦਾ ਜਥੇਬੰਦੀਆਂ ਨੇ। ਸੋ ਉਹ ਆਪਾਂ ਤੁਹਾਨੂੰ ਪਤਾ ਕਿ ਹੈਗੀਆਂ ਵੀ ਆ, ਤੇ ਇਸ ਕਰਕੇ ਹੁਣ ਕਹਿ ਲਓ ਕਿ ਹੁਣ ਕੰਮ ਬਰਾਬਰੀ ਦਾ ਹੀ ਆ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵਾਲਾ ਧੜਾ ਜਿਹੜਾ ਜਾਂ ਜਿਹੜਾ ਬਾਗੀ ਅਕਾਲੀ ਦਲ ਆ ਜਿਹੜਾ, ਇਹਨਾਂ ਦੇ ਕੋਲ ਵੀ ਕੋਈ ਖਾਸ ਤਾਕਤ ਹੈ ਨਹੀਂ, ਇਹਨਾਂ ਦੇ ਕੋਲ ਵੀ ਕੋਈ ਉੱਦਾਂ ਦੀ ਪਾਵਰ ਹੈ ਨਹੀਂ ਜਿਹੜਾ ਕਿ ਬਹੁਤ ਜ਼ਿਆਦਾ ਜਿਹੜਾ ਇਹ ਬਾਕੀਆਂ ਦੇ ਨਾਲੋਂ ਡਿਫਰੈਂਸ ਜਿਹੜਾ ਇਹਨਾਂ ਦੇ ਵਿਚਕਾਰ ਹੋਵੇ। ਹਾਲਾਂਕਿ ਜਿਹੜਾ ਭਾਈ amritpal singh ਹੋਣਾਂ ਵਾਲਾ ਧੜਾ, ਉਹ ਉਸ ਤਰੀਕੇ ਨਾਲ ਕੋਈ ਜਥੇਬੰਦਕ ਢਾਂਚੇ ਦੇ ਵਿੱਚ ਤਾਂ ਹੈ ਨਹੀਂ, ਚਾਹੇ amritpal singh ਹੈ ਜਾਂ ਸਰਬਜੀਤ ਸਿੰਘ ਖਾਲਸਾ ਆ, ਪਰ ਉਹ ਜੇਕਰ ਆਪਾਂ ਵੋਟ ਪ੍ਰਤੀਸ਼ਤ ਦੇ ਮਾਮਲੇ ਦੇ ਵਿੱਚ ਵੇਖੀਏ ਤਾਂ ਇਹਨਾਂ ਦੇ ਨਾਲੋਂ ਤਾਂ ਇਸ ਸਮੇਂ ਜਿਹੜਾ ਮੌਜੂਦਾ ਸਮੇਂ ਉਹ ਬਿਹਤਰ ਸਥਿਤੀ ਦੇ ਵਿੱਚ ਆ। ਸੋ ਇਹ ਜਿਹੜਾ ਇਹਨਾਂ ਦੀ ਸਾਰੀ ਵੈਕਿਊਮ ਨੂੰ ਭਰਨ ਦੀ ਜਿਹੜੀ ਇੱਕ ਸਿੱਖ ਪੋਲਿਟਿਕਸ ਦੇ ਵਿੱਚ ਜਿਹੜੀ ਆ ਸਿੱਖ ਲੀਡਰਸ਼ਿਪ ਦੇ ਵਿੱਚ ਵੈਕਿਊਮ ਨੂੰ ਭਰਨ ਦੀ ਜਿਹੜੀ ਇੱਕ ਕੋਸ਼ਿਸ਼ ਹੋ ਰਹੀ ਆ, ਉਹ ਹੁਣ ਕਹਿ ਲਓ ਕਿ ਪੂਰੀ ਜੱਦੋ-ਜਹਿਦ ਦੇ ਵਿੱਚ ਆ। ਬਹੁਤ ਅਹਿਮ ਰਹਿਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਸਪਸ਼ਟੀਕਰਨ ਪੱਤਰ ਤੋਂ ਬਾਅਦ ਜਿਹੜਾ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਜਿਹੜੇ ਆ ਆਦੇਸ਼ ਉਹਨਾਂ ਦੇ ਵੱਲੋਂ ਆਉਂਦੇ ਨੇ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਬਾਗੀ ਧੜਾ ਜਾਂ ਬਾਕੀ ਜਿਹੜਾ ਪੰਥਕ ਪੋਲਿਟਿਕਸ ਹੈ ਇਹਦੇ ਵਿੱਚ ਕਿੱਦਾਂ ਉਹ ਹੁੰਦਾ। ਬਾਕੀ ਜੇਕਰ ਆਪਾਂ ਉੱਦਾਂ ਪੰਜਾਬ ਦੀ ਇੱਕ, ਅੱਛਾ ਚਲੋ ਆਪਾਂ ਪਹਿਲਾਂ ਜੇ ਗੱਲ ਕਰੀਏ, ਇਹਨਾਂ ਨੇ ਕੱਲ੍ਹ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੀ ਕੋਰ ਕਮੇਟੀ ਵੀ ਭੰਗ ਕਰ ਦਿੱਤੀ ਗਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਉਹ ਇੱਕ ਮੈਨੂੰ ਲੱਗਦਾ ਇਹਨਾਂ ਨੇ ਆਸਾਨ ਤਰੀਕਾ ਸਮਝਿਆ ਕਿ ਅਦਰਵਾਈਜ਼ ਇਕੱਲੇ ਇਕੱਲੇ ਨੂੰ ਜਿਹੜਾ ਬਾਕੀ, ਕਿਉਂਕਿ ਬਹੁਤ ਸਾਰੇ ਜਿਹੜੇ ਇਹ ਇਸ ਸਮੇਂ ਬਾਗੀ ਆਗੂ ਨੇ ਇਹ ਮੋਸਟਲੀ ਕੋਰ ਕਮੇਟੀ ਦੇ ਵਿੱਚ ਸੀਗੇ, ਸੋ ਹੁਣ ਇਹਨਾਂ ਨੇ ਭੰਗ ਹੀ ਕਰਤੀ ਤਾਂ that means ਕਿ ਸਾਰੇ ਜਿਹੜੇ ਆ ਉਹ ਵਿਹਲੇ ਹੋ ਗਏ। ਅਦਰਵਾਈਜ਼ ਇਕੱਲੇ ਇਕੱਲੇ ਨੂੰ ਬਾਹਰ ਕੱਢਣਾ, ਫਿਰ ਉਹਨਾਂ ਦਾ ਸਪਸ਼ਟੀਕਰਨ ਲੈਣਾ and so on and so forth, ਬਹੁਤ ਬਹੁਤ ਸਾਰੀਆਂ ਗੱਲਾਂ ਹੋਣੀਆਂ ਸੀ। ਸੋ ਇਹਦੇ ਲਈ ਇਹਨਾਂ ਨੇ ਕੋਰ ਕਮੇਟੀ ਭੰਗ ਕਰਤੀ ਆ। ਤੇ ਉਸ ਤੋਂ ਬਾਅਦ ਹੁਣ ਇਹਨਾਂ ਦੇ ਵੱਲੋਂ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਆ ਦੁਬਾਰਾ ਜਿਹੜਾ ਪੋਲਿਟਿਕਸ ਦੇ ਵਿੱਚ ਜਿਹੜੀਆਂ ਗੱਲਾਂ ਨੂੰ ਲੈ ਕੇ ਲਗਾਤਾਰ ਜਿਹੜੀ ਆ ਤਨਕੀਦ ਹੁੰਦੀ ਸੀ। ਬੀਤੇ ਰੋਜ਼ ਹੀ ਜਿਹੜਾ ਹਰਸਿਮਰਤ ਕੌਰ ਬਾਦਲ ਜੀ ਆ, ਜਿਹੜੇ ਇੱਕੋ ਇੱਕ ਮੈਂਬਰ ਆਫ ਪਾਰਲੀਮੈਂਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਜਿਹੜਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਵੀ ਜਿਹੜਾ ਪੇਸ਼ ਕੀਤਾ ਕਿਸਾਨਾਂ ਦੇ ਲਈ। ਸੋ ਇਹ ਇਧਰੋਂ ਜਿਹੜੇ ਬਾਗੀ ਅਕਾਲੀ ਨੇ ਉਹ ਪ੍ਰੈਜ਼ੀਡੀਅਮ ਬਣਾਉਣ ਦੀ ਗੱਲ ਕਰ ਰਹੇ ਨੇ। ਪਹਿਲਾਂ ਵਡਾਲਾ ਸਾਹਿਬ ਮੰਨਿਆ ਜਾ ਰਿਹਾ ਸੀਗਾ ਕਿ ਉਹਨਾਂ ਦੇ ਆਗੂ ਹੋਣਗੇ, ਉਹਦੇ ਵਿੱਚ ਵੀ ਹਜੇ ਇਹ ਜਿਹੜੀਆਂ ਅੰਦਰੂਨੀ ਰਿਪੋਰਟਾਂ ਇਸ ਤਰੀਕੇ ਦੀਆਂ ਸੀਗੀਆਂ ਕਿ ਉਹ ਜਿਹੜੇ ਕੁਝ ਆਗੂ ਨੇ ਉਹਨਾਂ ਦਾ ਇਹ ਕਹਿਣਾ ਕਿ ਥੋੜ੍ਹਾ ਚਿਰ ਦੇਖ ਲਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਤੋਂ ਜਿਹੜਾ ਸਪਸ਼ਟੀਕਰਨ ਉਹ ਕੀ ਦਿੰਦੇ ਨੇ, ਉਸ ਤੋਂ ਬਾਅਦ ਜਿਹੜਾ ਅਕਾਲ ਤਖਤ ਸਾਹਿਬ ਆ ਉਹ ਕੀ ਹੁਕਮ ਕਰਦਾ ਤੇ ਤਦ ਤੱਕ ਆਪਾਂ ਨੂੰ ਵੇਟ ਕਰ ਲੈਣੀ ਚਾਹੀਦੀ ਆ। ਸੋ ਖੈਰ ਉਹ ਪਹਿਲਾਂ ਲੱਗਦਾ ਸੀ ਕਿ ਸ਼ਾਇਦ ਹੋ ਸਕਦਾ ਉਹਦੇ ਵਿੱਚ ਕੁਝ ਡਿਲੇ ਹੋ ਸਕਦੀ ਆ, ਸੁਖਬੀਰ ਸਿੰਘ ਬਾਦਲ ਥੋੜ੍ਹਾ ਜ਼ਿਆਦਾ ਹੀ ਟਾਈਮ ਵੀ ਮੰਗ ਸਕਦੇ ਆ, ਪਰ ਉਹ ਹੁਣ ਅੱਜ ਵੈਸੇ ਅੱਜ ਇੱਕਦਮ ਹੀ ਬਹੁਤ ਜ਼ਿਆਦਾ ਖਬਰਾਂ ਇਹਦੇ ਬਾਬਤ ਹੈ ਨਹੀਂ ਸੀਗੀਆਂ ਕਿ ਸਰਦਾਰ ਬਾਦਲ ਅੱਜ ਜਾ ਸਕਦੇ ਨੇ। ਅੱਜ 10-15 ਮਿੰਟ ਦੇ ਵਿੱਚ ਹੀ ਜਿਹੜੀਆਂ ਅਪਡੇਟਸ ਆਈਆਂ ਕਿ ਉਹ ਉੱਥੇ ਅਕਾਲ ਤਖਤ ਸਾਹਿਬ ਪਹੁੰਚੇ ਨੇ ਤਾਂ ਉਹਨਾਂ ਨੇ ਆਪਣਾ ਜਿਹੜਾ ਸਪਸ਼ਟੀਕਰਨ ਪੱਤਰ ਦੇ ਦਿੱਤਾ। ਸੋ ਹੁਣ ਉਹ ਜਿਹੜੇ ਬਾਗੀ ਅਕਾਲੀ ਆਗੂ ਆ ਇਹ ਵੀ ਵੇਖਣਗੇ ਕਿ ਅਸੀਂ ਇਹ ਪਹਿਲਾਂ ਅਕਾਲ ਤਖਤ ਸਾਹਿਬ ਦਾ ਹੁਕਮ ਦਾ ਇੰਤਜ਼ਾਰ ਕਰ ਲਈਏ, ਉਸ ਤੋਂ ਬਾਅਦ ਕੋਈ ਆਪਣਾ ਨਵਾਂ ਮੂਵ ਜਿਹੜਾ ਇਹ ਕਰਨਗੇ। ਸੋ ਇਹ ਜੀ ਪਰ ਇਹ ਹੁਣ ਜਿਵੇਂ ਮੈਂ ਕਿਹਾ ਕਿ ਆਪਾਂ ਜੇਕਰ ਹੁਣ ਵੈਸੇ ਪੰਜਾਬ ਦੀ ਪੋਲਿਟਿਕਸ ਤੇ ਆਈਏ, ਅਕਾਲੀ ਦਲ ਦੀ ਪੋਲਿਟਿਕਸ ਨੂੰ ਛੱਡ ਕੇ, ਇੱਕ ਤਾਂ ਹੁਣ ਕੱਲ ਜਿਹੜਾ ਤੁਹਾਨੂੰ ਪਤਾ ਕਿ ਬਜਟ ਸੈਸ਼ਨ ਚੱਲ ਰਿਹਾ ਆਪਣਾ, ਕੱਲ ਆਪਣੇ ਕਈ ਜਿਹੜੇ ਆ ਪੰਜਾਬ ਦੇ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਦਿੱਲੀ ਦੇ ਵਿੱਚ ਇੱਕ ਮੀਟਿੰਗ ਕੀਤੀ ਆ। ਸਰਦਾਰ ਹਰਮੀਤ ਸਿੰਘ ਉਹਨਾਂ ਨੇ ਰਿਪੋਰਟ ਕੀਤਾ ਇਹ ਕਿ ਉੱਥੇ ਜਿਹੜਾ ਸਰਬਜੀਤ ਸਿੰਘ ਹੁਣੀ ਨਹੀਂ ਸੀਗੇ, ਹਰਸਿਮਰਤ ਕੌਰ ਬਾਦਲ ਜੀ ਉਹਨਾਂ ਨੇ ਸ਼ਾਇਦ ਕਿਹਾ ਕਿ ਉਹ ਦੂਰ ਨੇ, ਹਰਭਜਨ ਸਿੰਘ ਹੁਣੀ ਤਾਂ ਸੁੱਖ ਨਾਲ ਪਹੁੰਚਦੇ ਹੀ ਨਹੀਂ ਕਿਤੇ ਵੀ, ਤੇ ਉਹ ਤਾਂ ਮੈਨੂੰ ਪਤਾ ਨਹੀਂ ਕਿ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਵੀ ਕਿਉਂ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਨੇ ਬਿਕਰਮਜੀਤ ਸਿੰਘ ਹੁਣੀ ਦੱਸਦੇ ਆ ਕਿ ਉਹਨਾਂ ਦੇ ਵੱਲੋਂ ਜਿਹੜਾ ਇਹ ਇਨੀਸ਼ੀਏਟਿਵ ਲਿਆ ਗਿਆ ਤੇ ਉਹਨਾਂ ਨੇ ਇੱਕ ਡਿਨਰ ਮੀਟਿੰਗ ਜਿਹੜੀ ਆ ਸੱਦੀ, ਜਿਹਦੇ ਵਿੱਚ ਕਾਫੀ ਜ਼ਿਆਦਾ ਬਾਕੀ ਪਾਰਟੀਆਂ ਦੇ ਜਾਂ ਸਾਰੀਆਂ ਆਲ ਟੂਗੇਦਰ ਜਿੰਨੀਆਂ ਵੀ ਆਪਣੀ ਪੰਜਾਬ ਦੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚ ਨੁਮਾਇੰਦਗੀ ਕੀਤੀ ਆ, ਸਾਰੇ ਜਣੇ ਪਹੁੰਚੇ ਨੇ। ਤੇ ਰਾਜਾ ਵੜਿੰਗ ਹੋਣਾਂ ਨੇ ਦੱਸਦੇ ਆ ਕਾਫੀ ਉੱਥੇ ਗੱਲਬਾਤ ਕੀਤੀ ਆ ਕਿ ਸਾਨੂੰ ਇਕੱਠੇ ਹੋ ਕੇ ਕੁਝ ਕਰਨਾ ਪੈਣਾ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਉਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਅਣਦੇਖੀ ਕੀਤੀ ਗਈ ਆ, ਪੰਜਾਬ ਨੂੰ ਬਜਟ ਦੇ ਵਿੱਚ ਜਿਹੜਾ ਕੁਝ ਵੀ ਨਹੀਂ ਦਿੱਤਾ ਗਿਆ। ਕਿ ਜਿਹੜਾ ਦੱਸਿਆ ਗਿਆ ਕਿ ਰਾਜਾ ਵੜਿੰਗ ਹੋਣਾਂ ਨੇ ਕਿਹਾ ਕਿ ਉੱਥੇ ਕਿ ਵੀ ਅਸੀਂ ਕਹਿ ਕੇ ਬੋਲ ਕੇ ਵੀ ਆ ਜਾਂਦੇ ਆ, ਅਸੀਂ ਮਸਲੇ ਵੀ ਉਠਾਏ ਨੇ, ਪਰ ਉਹਦਾ ਕੋਈ ਆਊਟਪੁੱਟ ਨਹੀਂ ਨਿਕਲਦਾ, ਸੋ ਸਾਨੂੰ ਇਕੱਠੇ ਹੋ ਕੇ ਕੁਝ ਕਰਨਾ ਚਾਹੀਦਾ। ਇੱਕ ਬਹੁਤ ਵੈਸੇ ਚੰਗੀ ਗੱਲ ਆ। ਇਹਦੇ ਬਾਬਤ ਲਗਾਤਾਰ ਵੈਸੇ ਹੋਣਾ ਇਹ ਚਾਹੀਦਾ ਕਿ ਸਾਡੇ ਜਿਹੜੇ ਵਜ਼ੀਰ ਆਲਾ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਇਹ ਮੀਟਿੰਗ ਇਸ ਤਰੀਕੇ ਦੀ ਬੁਲਾਉਣੀ ਚਾਹੀਦੀ ਆ। ਉਹ ਜਿਹੜਾ ਵੀ ਆਲ ਪਾਰਟੀ ਜਿਹੜਾ ਕੋਈ ਮੀਟਿੰਗ ਸੱਦਣ ਜਿਹਦੇ ਵਿੱਚ ਵੀ ਤੁਸੀਂ ਇਕੱਠੇ ਹੋ ਕੇ ਕੋਈ ਫੈਸਲਾ ਕਰੋ। ਪੰਜਾਬ ਦੀ ਸਿਆਸਤ ਤੁਸੀਂ ਆਪਣੀ ਪੰਜਾਬ ਦੇ ਵਿੱਚ ਕਰੀ ਜਾਓ, ਇੱਕ ਅਲੱਗ ਮਸਲਾ ਆ, ਪਰ ਜਦੋਂ ਤੁਸੀਂ ਦਿੱਲੀ ਜਾ ਕੇ ਕੋਈ ਵੀ, ਕਿਉਂਕਿ ਦਿੱਲੀ ਸਾਡੇ ਬਹੁਤ ਘੱਟ ਗਿਣਤੀ ਦੇ ਵਿੱਚ ਸਾਡੇ ਕੋਲ ਮੈਂਬਰ ਆਫ ਪਾਰਲੀਮੈਂਟ ਨੇ, ਚੰਡੀਗੜ੍ਹ ਆਬਵੀਅਸਲੀ ਕਿਉਂਕਿ ਉਹਨੂੰ ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਵੇਖਿਆ ਨਹੀਂ ਜਾਂਦਾ। ਜੇ ਚਲੋ ਤੁਸੀਂ ਚੰਡੀਗੜ੍ਹ ਵਾਲਾ ਵੀ ਲਾ ਲਓਗੇ ਤਾਂ ਆਲ ਟੂਗੇਦਰ 14 ਉਹ ਬਣਦੇ ਨੇ, ਆਪਣੇ 7-8 ਕੁ ਜਿਹੜੇ ਆ ਰਾਜ ਸਭਾ ਦੇ ਨੇ, ਤੇ ਇਹਨਾਂ ਨੂੰ ਮਿਲਾ ਕੇ ਤੁਸੀਂ ਜੇਕਰ ਤੁਸੀਂ ਇਕੱਠੇ ਹੋ ਕੇ ਜਾਓਗੇ, ਜਿੱਦਾਂ ਹੁਣ ਹਰਸਿਮਰਤ ਕੌਰ ਬਾਦਲ ਜੀ ਦੇ ਨਾਲੋਂ ਰਾਜਾ ਵੜਿੰਗ ਹੋਣਾਂ ਦੀ ਮੈਂ ਇੱਕ ਬਾਈਟ ਵੀ ਸੁਣੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੰਡੀਆ ਅਲਾਇੰਸ ਦੇ ਵੱਲੋਂ ਕੋਈ ਇਸ ਤਰੀਕੇ ਦਾ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਜਾਂ ਕੋਈ ਜਿਹੜਾ MSP ਨੂੰ ਲੈ ਕੇ, ਕਿਉਂਕਿ ਇਹਨਾਂ ਨੇ ਤੁਹਾਨੂੰ ਪਤਾ ਕਾਂਗਰਸ ਨੇ ਇਸ ਗੱਲ ਦਾ ਜਿਹੜਾ ਵਾਅਦਾ ਵੀ ਕੀਤਾ ਸੀਗਾ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਕਿ ਅਸੀਂ ਜਿਹੜਾ MSP ਨੂੰ ਲੈ ਕੇ ਕਿ ਅਸੀਂ ਉੱਦਾਂ ਦੀ ਕੋਈ ਚੀਜ਼ ਲੈ ਕੇ ਆ ਸਕਦੇ ਹਾਂ। ਸੋ ਇੱਕ ਮੈਂਬਰ ਦੇ ਲਿਆਉਣ ਦੇ ਨਾਲੋਂ ਡੈਫੀਨਿਟਲੀ ਜੇਕਰ ਕੋਈ ਪੂਰਾ ਜਿਹੜਾ ਆਪੋਜੀਸ਼ਨ ਇਕੱਠੀ ਹੋ ਕੇ ਇਸ ਤਰੀਕੇ ਦਾ ਕੋਈ ਮੂਵ ਕਰਦੀ ਆ, ਉਹਦਾ ਜ਼ਿਆਦਾ ਪ੍ਰਭਾਵ ਰਹਿਣਾ, ਉਹਦਾ ਪ੍ਰੈਸ਼ਰ ਵੀ ਜ਼ਿਆਦਾ ਹੋਣਾ ਸਰਕਾਰ ਦੇ ਉੱਤੇ ਉਹਦਾ, ਤੇ ਡੈਫੀਨਿਟਲੀ ਉਹਦਾ ਆਊਟਕਮ ਵੀ ਕੋਈ ਬੈਟਰ ਹੋ ਸਕਦਾ। ਤੇ ਇਹ ਤਾਂ ਇੱਕ ਤਰੀਕੇ ਨਾਲ ਚਲੋ ਇਹਨਾਂ ਨੇ ਜਿਹੜਾ ਇਹ ਕਹਿ ਸਕਦੇ ਨੇ ਹਰਸਿਮਰਤ ਕੌਰ ਬਾਦਲ ਜੀ ਕਿ ਜਿੰਨਾ ਸਾਡੇ ਇਖਤਿਆਰ ਦੇ ਵਿੱਚ ਸੀਗਾ ਉਨਾ ਕੰਮ ਅਸੀਂ ਕਰ ਲਿਆ, ਪਰ ਡੈਫੀਨਿਟਲੀ ਇਹਦਾ ਕੋਈ ਉਨੀ ਜ਼ਿਆਦਾ ਆਊਟਪੁੱਟ ਸਾਨੂੰ ਲੱਗਦਾ ਨਹੀਂ ਨਜ਼ਰ ਆਉਣੀ। ਤੇ ਬਾਕੀ ਹੁਣ ਕਹਿ ਲਓ ਕਿ ਇਹ ਤਾਂ ਵੈਸੇ ਬੇਲਾ ਖੁੰਝਾ ਕੇ ਜਿਹੜੀਆਂ ਟੱਕਰਾਂ ਮਾਰਨ ਵਾਲੀ ਗੱਲ ਹੁੰਦੀ ਆ। ਲਗਾਤਾਰ ਇੰਡੀਆ ਜਿਹੜਾ ਬਜਟ ਦੇ ਵਿੱਚ ਇੱਕ ਗੱਲ ਚੱਲ ਰਹੀ ਆ, ਤੁਸੀਂ ਸੁਣਿਆ ਹੀ ਹੋਣਾ ਕਿ ਸਾਰੇ ਸਟੇਟਾਂ ਦੇ ਵਿੱਚ ਕਿ ਆਂਧਰਾ ਪ੍ਰਦੇਸ਼ ਤੇ ਬਿਹਾਰ ਨੂੰ ਜਿਹੜਾ ਉਹਨਾਂ ਨੂੰ ਜਿਹੜਾ ਜ਼ਿਆਦਾ ਜਿਹੜਾ ਗੱਫਾ ਮਿਲਿਆ ਕਿ ਸਰਕਾਰ ਬਚਾਉਣ ਵਾਲਾ ਬਜਟ ਆ। ਰਾਹੁਲ ਗਾਂਧੀ ਸਾਹਿਬ ਨੇ ਵੀ ਕਿਹਾ ਕਿ ਸਰਕਾਰ ਬਚਾਉਣ ਵਾਲਾ ਬਜਟ ਆ। ਉਧਰੋਂ ਇਹ ਵੀ ਇਸ ਤਰੀਕੇ ਦੀਆਂ ਗੱਲਾਂ ਵੀ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਪਹਿਲੀ ਵਾਰ ਜਿਹੜਾ ਦਬਾਅ ਦੇ ਵਿੱਚ ਵੇਖਿਆ ਜਾ ਰਿਹਾ। ਅੱਛਾ, ਉਹ ਜਿਹੜੇ ਸਾਡੇ ਵਿੱਤ ਮੰਤਰੀ ਜੀ ਨੇ ਨਿਰਮਲਾ ਸੀਤਾਰਮਨ ਜੀ, ਉਹ ਗੱਲਬਾਤ ਕਰ ਰਹੇ ਸੀਗੇ ਕਿ ਜੀ ਰਾਜਧਾਨੀ ਦੀ ਆਂਧਰਾ ਪ੍ਰਦੇਸ਼ ਨੂੰ ਜ਼ਰੂਰਤ ਆ, ਤੇ ਮੈਂ ਸੋਚ ਰਿਹਾ ਸੀਗਾ ਕਿ ਪੰਜਾਬ ਨੂੰ ਵੀ ਵੈਸੇ ਤਾਂ ਰਾਜਧਾਨੀ ਚਾਹੀਦੀ ਆ ਜੀ, ਲੰਬਾ ਸਮਾਂ ਹੋ ਗਿਆ ਸਾਡੀ ਰਾਜਧਾਨੀ ਵੀ ਸਾਡੇ ਕੋਲ ਹੈ ਨਹੀਂ, ਪਰ ਉਹ ਹੁਣ ਓਨਾ ਜ਼ਿਆਦਾ ਕੋਈ ਦਬਾਅ ਹੈ ਨਹੀਂ। ਤੇ ਜਦੋਂ ਅੱਜ ਜਿਹੜਾ ਅਕਾਲੀ ਦਲ ਆਪਣੇ ਇਹ ਸਾਰੇ ਆਗੂ ਜਿੰਨੇ ਵੀ ਆ, ਇਹਨਾਂ ਨੂੰ ਆਪੋ ਆਪਣਾ ਜਿਹੜਾ ਵੇਖਣਾ ਚਾਹੀਦਾ ਕਿ ਉਦੋਂ ਇਹਨਾਂ ਨੇ ਕਿਸ ਤਰੀਕੇ ਦੇ ਡਿਸੀਜਨ ਲਏ। ਅੱਜ ਜੇਕਰ ਬਿਹਾਰ ਦੇ ਲਈ ਕੋਈ ਉਧਰੋਂ ਸਰਕਾਰ ਡਿਸੀਜਨ ਕਰਦੀ ਆ ਜਾਂ ਆਂਧਰਾ ਪ੍ਰਦੇਸ਼ ਦੇ ਲਈ ਕਰਦੀ ਆ, ਤਾਂ ਡੈਫੀਨਿਟਲੀ ਉੱਥੇ ਦੀਆਂ ਜਿਹੜੀਆਂ ਖੇਤਰੀ ਧਿਰਾਂ ਆ ਉਹਨਾਂ ਦਾ ਦਬਾਅ ਆ। ਤੇ ਜਦੋਂ ਅਕਾਲੀ ਦਲ ਦਬਾਅ ਬਣਾਉਣ ਦੇ ਲਈ ਜਿਹੜਾ ਇਹਨਾਂ ਦੇ ਕੋਲ ਸੀਗਾ ਮਵਾਦ ਵੀ ਇਹਨਾਂ ਦੇ ਕੋਲ ਸੀਟਾਂ ਇੰਨੀਆਂ ਸੀਗੀਆਂ ਕਿ ਕੁਝ ਨਾ ਕੁਝ ਦਬਾਅ ਜਿਹੜਾ ਵਾਜਪਾਈ ਸਾਹਿਬ ਉੱਤੇ ਉਦੋਂ ਬਣਾ ਸਕਦੇ ਸੀਗੇ, ਤਾਂ ਇਹਨਾਂ ਨੇ ਤਾਂ ਬਿਨਾਂ ਕਿਸੇ ਇਸ਼ੂ ਤੋਂ ਹੀ ਸਪੋਰਟ ਕਰਤਾ ਕਿ ਕੋਈ ਚੱਕਰ ਨਹੀਂ ਜੀ, ਅਸੀਂ ਤੁਹਾਡਾ ਬਿਨਾਂ ਕਿਸੇ ਮਸਲੇ ਤੋਂ ਅਸੀਂ ਤੁਹਾਡਾ ਸਮਰਥਨ ਕਰਦੇ ਹਾਂ। ਤੇ ਅਗਲੇ ਹੁਣ ਜਿਹੜਾ ਚਾਹੇ ਆਂਧਰਾ ਪ੍ਰਦੇਸ਼ ਵਾਲੇ ਆ ਚਾਹੇ ਬਿਹਾਰ ਵਾਲੇ ਆ, ਤੇ ਉਹ ਕਹਿੰਦੇ ਵੀ ਅਸੀਂ ਠੀਕ ਹੈ, ਅਸੀਂ ਸਮਰਥਨ ਕਰਾਂਗੇ, ਕੁਝ ਮਸਲਿਆਂ ਤੇ ਕਰਾਂਗੇ, ਕੁਝ ਮੰਗਾਂ ਤੇ ਕਰਾਂਗੇ। ਤੇ ਉਹ ਲੱਗਦਾ ਹੀ ਸੀ ਕਿ ਜਦੋਂ ਇਹ ਪਹਿਲਾਂ ਗੱਲ ਆਈ ਸੀਗੀ ਕਿ ਸ਼ਾਇਦ ਨਾਇਡੂ ਸਾਹਿਬ ਪਾਲਾ ਬਦਲ ਸਕਦੇ ਨੇ ਜਾਂ ਨਿਤਿਸ਼ ਸਾਹਿਬ ਬਦਲ ਸਕਦੇ ਨੇ, ਤਾਂ ਉਦੋਂ ਹੀ ਇਹ ਗੱਲ ਤਕਰੀਬਨ ਸਪਸ਼ਟ ਹੋ ਗਈ ਸੀਗੀ ਕਿ ਉਹਨਾਂ ਨੇ ਆਪਣੀ ਸਟੇਟ ਦਾ ਦੇਖਣਾ, ਉਹਨਾਂ ਨੂੰ ਕੇਂਦਰ ਦੀ ਰਾਜਨੀਤੀ ਨਾਲ ਕੋਈ ਖਾਸ ਲਗਾਓ ਹੈ ਨਹੀਂ, ਚਾਹੇ ਨਾਇਡੂ ਸਾਹਿਬ ਨੇ ਤੇ ਚਾਹੇ ਨਿਤਿਸ਼ ਕੁਮਾਰ ਨੇ, ਕਿ ਉਹਨਾਂ ਨੇ ਇਹ ਦੇਖਣਾ ਕਿ ਸਾਡੀ ਸਟੇਟ ਦੀ ਬਿਹਤਰੀ ਦੇ ਲਈ ਅਸੀਂ ਇਸ ਸਰਕਾਰ ਤੋਂ ਕੀ ਕਰਾ ਸਕਦੇ ਹਾਂ, ਤੇ ਉਹ ਸਾਨੂੰ ਇਸ ਬਜਟ ਦੇ ਵਿੱਚ ਹੁੰਦਾ ਹੋਇਆ ਨਜ਼ਰ ਵੀ ਆ ਰਿਹਾ। ਤੇ ਬਾਕੀ ਜਿਹੜਾ ਜੇਕਰ ਆਪਾਂ ਵੈਸੇ ਬਜਟ ਦੀ ਗੱਲ ਕਰੀਏ ਤਾਂ ਉਹ ਤਾਂ ਹੁਣ ਜਿਹੜਾ ਬਾਕੀ ਸਾਰਾ ਆਪੋਜੀਸ਼ਨ ਹੈ ਉਹ ਤਨਕੀਦ ਕਰ ਰਿਹਾ, ਤੇ ਜਿਹੜੀ ਸਰਕਾਰ ਆ ਉਹਨਾਂ ਦਾ ਕਹਿਣਾ ਕਿ ਇਹਦੇ ਤੋਂ ਵਧੀਆ ਬਜਟ ਪਹਿਲਾਂ ਕਦੀ ਆਇਆ ਹੀ ਨਹੀਂ ਜਿਹੜਾ ਮੋਦੀ ਸਾਹਿਬ ਨੇ ਇਸ ਵਾਰ ਜਿਹੜਾ ਉਹਨਾਂ ਦੀ ਸਰਕਾਰ ਨੇ ਬਜਟ ਪੇਸ਼ ਕੀਤਾ। ਉਹ ਤਾਂ ਚਲੋ ਤੁਹਾਨੂੰ ਪਤਾ ਕਿ ਸਾਡੀ ਸਿਆਸਤ ਹੀ ਇਦਾਂ ਦੀ ਆ ਭਾਰਤ ਦੀ, ਤੇ ਇਹਦੀ ਇਹ ਰਾਜਨੀਤੀ ਦੇ ਵਿੱਚ ਇਦਾਂ ਹੀ ਹੁੰਦਾ ਕਿ ਉਹ ਜਿਹੜਾ ਇੱਕ ਕੋਈ ਫਿਲਮ ਦਾ ਸੀਨ ਆ ਜਿਹਦੇ ਵਿੱਚ ਉਹ ਕਹਿੰਦਾ ਵੀ ਆਹ ਕੋਈ ਗੱਲ ਕਰਦੇ ਆ ਤੇ ਉਹ ਜਿਹੜਾ ਆਪੋਜੀਸ਼ਨ ਦਾ ਲੀਡਰ ਹੁੰਦਾ ਉਹ ਕਹਿੰਦਾ ਅਸੀਂ ਇਹਦਾ ਵਿਰੋਧ ਕਰਦੇ ਆ, ਤੇ ਉਹ ਪੱਤਰਕਾਰ ਕਹਿੰਦਾ ਸੁਣ ਤਾਂ ਲਓ ਭਾਈ ਕਿਹੜੀ ਚੀਜ਼ ਦਾ ਵਿਰੋਧ ਕਰਨ ਲੱਗਿਆ। ਉਹ ਕਹਿੰਦਾ ਨਹੀਂ, ਸੱਤਾਧਾਰੀ ਧਿਰ ਨੇ ਇਹ ਕੰਮ ਕੀਤਾ, ਅਸੀਂ ਆਪੋਜੀਸ਼ਨ ਦੇ ਵਿੱਚ ਆ ਤੇ ਅਸੀਂ ਇਹਦਾ ਵਿਰੋਧ ਹੀ ਕਰਨਾ। ਸੋ ਉਹ ਲੱਗਦਾ ਜਿਹੜਾ ਸਾਡੇ ਰਾਜਨੀਤੀ ਦਾ ਮੋਸਟਲੀ ਇਦਾਂ ਹੀ ਚੱਲਦੀ ਆ। ਤੇ ਇਹ ਜੇ ਹੁਣ ਦੇਖਦੇ ਆ ਜੀ ਇੱਧਰ ਕਿੱਧਰ ਨੂੰ ਸਥਿਤੀਆਂ ਜਾਂਦੀਆਂ, ਉਧਰੋਂ ਲਗਾਤਾਰ ਪਾਰਟੀ ਬਣਾਉਣ ਦੀਆਂ ਜਾਂ ਇਕੱਠੇ ਹੋਣ ਦੀਆਂ ਗੱਲਾਂ ਸਰਬਜੀਤ ਸਿੰਘ ਖਾਲਸਾ ਹੋਣਾਂ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਪਹਿਲਾਂ ਕਿਹਾ ਕਿ ਜਿਹੜੇ ਆ ਜਸਵੀਰ ਸਿੰਘ ਰੋਡੇ ਆ ਉਹ ਸਾਨੂੰ ਅਗਵਾਈ ਦੇਣ, ਤੇ ਇਧਰੋਂ ਬਾਗੀ ਧੜਾ ਆਪਣੇ ਜਿਹੜਾ ਕੋਸ਼ਿਸ਼ ਕਰ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਆਪਣੀ ਜਿਹੜੀ ਸਪੇਸ ਬਣਾ ਲਈਏ। ਪਰ ਇਹ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਨੇ ਨਾ, ਚਾਹੇ ਇਹ ਬਾਗੀ ਵਾਲੇ ਨੇ ਚਾਹੇ ਦੂਸਰੇ ਨੇ, ਇਹਨਾਂ ਦੀ ਕਿਤੇ ਨਾ ਕਿਤੇ ਵੱਡੀ ਹੁਣ ਪ੍ਰੋਬਲਮ ਹੈ ਕਿ ਲੋਕਾਂ ਦੇ ਵਿੱਚ ਕਹਿ ਲਓ ਕਿ ਜਾਣੇ ਪਛਾਣੇ ਚਿਹਰੇ ਨੇ, ਇਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੁਣ ਜਿਹੜਾ ਉਹ ਆਵਾਮ ਦੇ ਵਿੱਚ ਹੈਗੀਆਂ ਨੇ ਜਿਨ੍ਹਾਂ ਦਾ ਇਹਨਾਂ ਨੂੰ ਜਵਾਬ ਵੀ ਦੇਣਾ ਪੈਣਾ। ਤੇ ਇਹਨੂੰ ਲੈ ਕੇ ਖੈਰ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ ਜੀ ਕਿ ਕਿੱਧਰ ਨੂੰ ਸਥਿਤੀਆਂ ਜਾ ਰਹੀਆਂ ਨੇ। ਤੇ ਤੁਸੀਂ ਬੇਨਤੀ ਇਹੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਦਾ ਬਟਨ ਜ਼ਰੂਰ ਦਬਾ ਦਿਓ, ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਤੁਸੀਂ ਜ਼ਰੂਰ ਸਾਂਝਾ ਕਰ ਸਕਦੇ ਹੋ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।